ਨਿਰਮਲ ਰਸਨਾ ਅੰਮ੍ਰਿਤ ਪੀਓ।
ਘਨ ਹਰ ਬੂੰਦ ਬਸੁ ਰੁਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ, ਕਬ ਜਨ ਭਲ ਉਨਹੁ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਮੈਂ ਨਾਹੀ ਕਛ ਹਉ ਨਹੀਂ, ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਅਉਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗਰੀਬ ਨਿਵਾਜ, ਜੁਗੋ ਜੁਗ ਅਟਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਮੁਕੱਦਸ ਪਵਿੱਤਰ ਹਜ਼ੂਰੀ ਅੰਦਰ ਸਜ ਕੇ ਧੁਰ ਕੀ ਬਾਣੀ ਦੇ ਕੀਰਤਨ ਦਾ ਆਨੰਦ ਆਪ ਜੀਆਂ ਨੇ ਗੁਰਮੁਖਾਂ ਪਾਸੋਂ ਮਾਣਿਆ ਹੈ। ਅੰਮ੍ਰਿਤ ਬਾਣੀ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਜਿਸ ਪਾਵਨ ਸ਼ਬਦ ਨਾਲ ਅਸੀਂ ਜੁੜਨਾ ਹੈ, ਮੁਬਾਰਕ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 1170 ਪਰ ਸੁਭਾਏਮਾਨ ਹੈ। ਬਸੰਤ ਮਹੱਲਾ ਤੀਜਾ, ਇੱਕ ਤੁਕਾ। ਪਾਵਨ ਸ਼ਬਦ ਬਸੰਤ ਰਾਗ ਅੰਦਰ ਧੰਨ ਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਅੱਜ ਦਾ ਇਹ ਸ਼ਬਦ ਵੀ ਇੱਕ ਐਸਾ ਸ਼ਬਦ ਹੈ ਜੋ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਸ਼ਬਦਾਂ ਦੇ ਵਿੱਚ ਦਰਜ ਹੈ।
ਇਸ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਪਾਵਨ ਸ਼ਬਦ ਆਰੰਭ ਹੋਣਗੇ। ਸ਼ਬਦ ਦਾ ਸਿਰਲੇਖ ਹੈ ਇੱਕ ਤੁਕਾ। ਦੋਨਾਂ ਤੁਕਾਂ ਨੂੰ ਮਿਲਾ ਕੇ ਇੱਕ ਅੰਕ ਦੇ ਕੇ ਛੋਟੀਆਂ ਦੋ ਤੁਕਾਂ ਮਿਲਾ ਕੇ ਇੱਕ ਤੁਕ ਬਣਾਈ ਹੈ ਮਹਾਰਾਜ ਜੀ ਨੇ ਤੇ ਨਾਮ ਦਿੱਤਾ ਇੱਕ ਤੁਕਾ। ਭਾਵ ਇਸ ਪਾਵਨ ਸ਼ਬਦ 'ਚ ਇੱਕ ਇੱਕ ਤੁਕ ਦਾ ਇੱਕ ਇੱਕ ਬੰਦ ਹੈ। ਜਦੋਂ ਅਸੀਂ ਧਰਮ ਦੀ ਦੁਨੀਆ ਨੂੰ ਵੇਖਾਂਗੇ ਨਾ, ਤੇ ਇੱਕ ਗੱਲ ਸਮਝ ਆਏਗੀ, ਬੁਰਾ ਕਰਮ ਬੰਦਾ ਕਰਦਾ ਤੇ ਲੋਕ ਇਹ ਗੱਲ ਕਹਿੰਦੇ ਨੇ ਵੀ ਇਹ ਬੁਰਾ ਕਰਮ ਹੈ, ਠੀਕ ਨਹੀਂ ਹੈ। ਪਰ ਜਦੋਂ ਬੰਦਾ ਸ਼ੁਭ ਕਰਮ ਵੀ ਕਰਦਾ ਤੇ ਤੁਸੀਂ ਦੁਨੀਆ 'ਚ ਵੇਖੋਗੇ ਕਈ ਵਾਰੀ ਸ਼ੁਭ ਕਰਮ ਕਰਨ ਵਾਲਿਆਂ ਨੂੰ ਵੀ ਲੋਕ ਨਿੰਦਦੇ ਨੇ। ਸਗੋਂ ਇਹਦੀ ਬਜਾਏ ਮਨੁੱਖ ਦਾ ਸੁਭਾਅ ਪਤਾ ਕੀ ਹੈ? ਕੋਈ ਬੰਦਾ ਭਲਾ ਕਰਮ ਕਰੇ ਨਾ ਤੇ ਉਹਦੇ ਬਾਰੇ ਕਿਸੇ ਨੂੰ ਕੋਈ ਕਹੇ ਵੀ ਉਹ ਬੰਦਾ ਬੜਾ ਚੰਗਾ ਹੈ, ਤੇ ਜਿਹਨੂੰ ਕਿਹਾ ਜਾ ਰਿਹਾ ਨਾ ਵੀ ਉਹ ਬੰਦਾ ਬੜਾ ਚੰਗਾ ਹੈ, ਉਹ ਸੁਣਨ ਵਾਲਾ ਕਹਿੰਦਾ ਵੀ ਤੂੰ ਨਹੀਂ ਜਾਣਦਾ ਇਹਦੇ ਬਾਰੇ, ਇਹ ਇਦਾਂ ਦਾ ਨਹੀਂ ਹੈ ਜਿੱਦਾਂ ਦਾ ਦਿਸਦਾ, ਠੀਕ ਨਹੀਂ ਹੈ, ਬੁਰਾ ਹੈ। ਪਰ ਉਸੇ ਬੰਦੇ ਬਾਰੇ ਕੋਈ ਇਹ ਕਹਿ ਦੇਵੇ ਵੀ ਇਹ ਬੰਦਾ ਬਹੁਤ ਮਾੜਾ ਹੈ। ਬੰਦੇ ਨੂੰ ਸਚਾਈ ਦੱਸਣ ਵਾਸਤੇ, ਚੰਗਿਆਈ ਦੱਸਣ ਵਾਸਤੇ ਆਪਣੇ ਗੁਣ ਜਾਂ ਪ੍ਰਮਾਣ ਦੇਣੇ ਪੈਂਦੇ ਨੇ ਵੀ ਇਹ ਇਦਾਂ ਚੰਗਾ ਹੈ। ਪਰ ਉਸੇ ਬੰਦੇ ਬਾਰੇ ਕੋਈ ਕਵੇ ਸਾਨੂੰ ਵੀ ਉਹ ਬੰਦਾ ਬਹੁਤ ਮਾੜਾ ਹੈ, ਫਿਰ ਬੰਦਾ ਬਿਨਾਂ ਪ੍ਰਮਾਣਾਂ ਤੋਂ ਮੰਨ ਜਾਂਦਾ। ਕਹਿਣ ਲੱਗੇ ਹਾਂ ਮੈਂ ਵੀ ਸੁਣਿਆ ਸੀ, ਮੈਨੂੰ ਵੀ ਪਤਾ ਹੈ। ਮਹਾਰਾਜ ਕਹਿਣ ਲੱਗੇ ਇਵੇਂ ਧਰਮ ਦੀ ਦੁਨੀਆ 'ਚ ਜਦੋਂ ਕੋਈ ਪ੍ਰਮਾਤਮਾ ਦੇ ਨਾਮ ਨਾਲ ਉਸ ਪਾਸੇ ਜੁੜਦਾ ਹੈ ਨਾ, ਤੇ ਕਈ ਵਾਰੀ ਸੰਸਾਰ ਦੇ ਲੋਕ ਮਜ਼ਾਕ ਉਡਾਉਂਦੇ ਨੇ, ਹੱਸਦੇ ਨੇ। ਤੇ ਦੁਨੀਆ ਦੇ ਬਹੁਤੇ ਬੰਦੇ ਐਸੇ ਨੇ ਵੀ ਜਦੋਂ ਕੋਈ ਬੰਦਾ ਕੁਝ ਕਵੇ ਤੇ ਉਹਦੇ ਮੁਤਾਬਕ ਉਹ ਚੱਲ ਪੈਂਦੇ ਨੇ। ਇਹਦੇ ਲਈ ਇੱਕ ਖੁਲਾਸਾ ਸੁਣਿਓ। ਸਾਡਾ ਜਿਹੜਾ ਅਜੋਕੇ ਸਮੇਂ 'ਚ ਦੁੱਖ ਤੇ ਸੁੱਖ ਹੈ ਨਾ, ਧਿਆਨ ਨਾਲ ਸੁਣਨਾ, ਦੁੱਖ ਤੇ ਸੁੱਖ ਹੈ ਨਾ, ਉਹਦਾ ਰਿਮੋਟ ਅਸੀਂ ਦੁਨੀਆ ਨੂੰ ਫੜਾਈ ਬੈਠੇ ਹਾਂ। ਜਿਹੜਾ ਦੁੱਖ ਤੇ ਸੁੱਖ ਹੈ ਨਾ ਸਾਡੀ ਜ਼ਿੰਦਗੀ ਦਾ, ਉਹਦਾ ਰਿਮੋਟ ਅਸੀਂ ਦੁਨੀਆ ਨੂੰ ਫੜਾਇਆ ਹੋਇਆ, ਹੋਰ ਬੰਦੇ ਦੇ ਹੱਥ 'ਚ ਹੈ। ਤੁਸੀਂ ਕਹੋਗੇ ਉਹ ਕਿੱਦਾਂ? ਕੋਈ ਬੰਦਾ ਸਾਨੂੰ ਦੋ ਸ਼ਬਦ ਸਾਡੇ ਲਈ ਚੰਗੇ ਕਹਿ ਦੇਵੇ, ਅਸੀਂ ਖੁਸ਼ ਹੋ ਜਾਂਦੇ, ਰਿਮੋਟ ਉਹਦੇ ਕੋਲ ਹੀ ਹੈ। ਜੇ ਕੋਈ ਬੰਦੇ ਦੋ ਸਾਨੂੰ ਬੁਰਾ ਕਹਿ ਦੇਣ, ਭਾਵੇਂ ਅਸੀਂ ਨਾ ਹੋਈਏ, ਅਸੀਂ ਦੁਖੀ ਹੋ ਜਾਂਦੇ, ਇਹ ਵੀ ਰਿਮੋਟ ਉਹਦੇ ਕੋਲ ਹੀ ਹੈ। ਇਹਦਾ ਮਤਲਬ ਤੂੰ ਸੁਖੀ ਹੋਣਾ ਕਿ ਦੁਖੀ ਹੋਣਾ, ਤੂੰ ਆਪਣੀ ਜ਼ਿੰਦਗੀ 'ਚ ਆਪਣੇ ਤੇ ਨਹੀਂ ਲਾ ਕੇ ਬੈਠਾ, ਤੂੰ ਦੁਨੀਆ ਦੇ ਹੱਥ 'ਚ ਰਿਮੋਟ ਫੜਾਇਆ। ਕੋਈ ਤੈਨੂੰ ਆਉਂਦਾ ਦੁਖੀ ਕਰ ਜਾਂਦਾ, ਕੋਈ ਤੈਨੂੰ ਆਉਂਦਾ ਸੁਖੀ ਕਰ ਜਾਂਦਾ। ਇਸ ਲਈ ਗੁਰੂ ਗ੍ਰੰਥ ਸਾਹਿਬ ਨੇ ਇੱਕ ਬਚਨ ਕਿਹਾ, ਕਹਿਣ ਲੱਗੇ ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹ ਵੀ ਆਪਣਾ ਸੁਭਾਅ ਨਹੀਂ ਛੱਡਦੇ। ਜਿਵੇਂ ਰੱਬ ਆਪਣਾ ਸੁਭਾਅ ਨਹੀਂ ਛੱਡਦਾ, ਗੁਰੂ ਆਪਣਾ ਸੁਭਾਅ ਨਹੀਂ ਛੱਡਦਾ, ਰੱਬ ਦੇ ਪਿਆਰੇ ਵੀ ਆਪਣਾ ਸੁਭਾਅ ਨਹੀਂ ਛੱਡਦੇ। ਹਰ ਜਨ ਰਾਮ ਨਾਮ ਗੁਣ ਗਾਵੇ। ਰੱਬ ਦੇ ਪਿਆਰੇ ਜੇ ਰੱਬ ਦੀ ਉਸਤਤ ਕਰਦੇ ਨੇ ਨਾ, ਤੇ ਕਹਿੰਦੇ ਉਹ ਆਪਣਾ ਸੁਭਾਅ ਨਹੀਂ ਗਵਾਉਂਦੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਉਹ ਆਪਣਾ ਗੁਣ ਨਹੀਂ ਬਦਲਦੇ, ਆਪਣਾ ਸੁਭਾਅ ਨਹੀਂ ਬਦਲਦੇ। ਮੈਂ ਜਦੋਂ ਇਹ ਬੇਨਤੀ ਕਰਨਾ ਨਾ, ਤਾਂ ਮੈਨੂੰ ਇੱਕ ਘਟਨਾ ਚੇਤੇ ਆਉਂਦੀ, ਸੁਣੀ ਤੁਸੀਂ ਬਹੁਤ ਵਾਰ ਹੋਣੀ, ਪਰ ਸੰਬੰਧ ਤੇ ਬਾਬਾ ਸਾਹਿਬ ਸਿੰਘ ਬੇਦੀ ਊਨੇ ਵਾਲਿਆਂ ਨਾਲ ਹੈ। ਉਹਨਾਂ ਦਾ ਕੌਮ ਅੰਦਰ ਬਹੁਤ ਚੰਗਾ ਨਾਮਣਾ ਹੈ। ਇਹ ਉਹਨਾਂ ਦੇ ਜੀਵਨ ਦੀ ਘਟਨਾ ਹੈ ਵੀ ਉਹਨਾਂ ਨੂੰ ਫੜਨ ਵਾਸਤੇ ਜਰਨੈਲ ਆਇਆ ਸੀ, ਸਰਕਾਰ ਨੇ ਭੇਜਿਆ ਸੀ, ਉਹ ਮੁਸਲਮਾਨ ਪਠਾਨ ਸੀ। ਉਹਨੇ ਪਹਿਲਾਂ ਮਾਰਨ ਦਾ ਯਤਨ ਕੀਤਾ, ਪਰ ਜਦੋਂ ਉਹਨੇ ਬਾਬਾ ਸਾਹਿਬ ਸਿੰਘ ਹੋਰਾਂ ਦਾ ਸੁਭਾਅ ਵੇਖਿਆ, ਇੱਕ ਰਾਤ ਉਹਨਾਂ ਨਾਲ ਰੁਕਿਆ ਛੰਨ ਵਿੱਚ, ਜੰਗਲ 'ਚ ਉਹਨਾਂ ਦਾ ਵਸੇਬਾ ਸੀ ਉਦੋਂ, ਜਿਹਨੂੰ ਅੱਜ ਆਪਾਂ ਕਹਿੰਦੇ ਹਾਂ ਵੀ ਰੂਪੋਸ਼ ਹੋਏ ਸੀ। ਪਰ ਉਹਨਾਂ ਨੂੰ ਜਦੋਂ ਉਹਨਾਂ ਨੇ ਰਹਿ ਕੇ ਵੇਖਿਆ ਤੇ ਉਹਨੇ ਖਿਆਲ ਬਦਲਤਾ ਸੀ ਵੀ ਮੈਂ ਇਹਨੂੰ ਮਾਰਨਾ ਨਹੀਂ। ਮੈਨੂੰ ਸਰਕਾਰ ਨੇ ਦੋ ਮੌਕੇ ਦੇ ਕੇ ਆਪਸ਼ਨਾਂ ਦਿੱਤੀਆਂ ਵੀ ਜਾਂ ਤੇ ਇਹਨੂੰ ਮਾਰਨਾ ਜਾਂ ਫੜਨਾ, ਮੈਂ ਫੜ ਕੇ ਲੈ ਜਾਊਂਗਾ, ਮਾਰਨਾ ਕਾਹਨੂੰ, ਇਹ ਸੁਭਾਅ ਹੀ ਬੜਾ ਚੰਗਾ ਇਹਨਾਂ ਦਾ। ਅਗਲੇ ਦਿਨ ਨਦੀ ਤੇ ਇਸ਼ਨਾਨ ਕਰਨ ਲੱਗੇ ਬਾਬਾ ਸਾਹਿਬ ਸਿੰਘ ਹੋਰੀ। ਜਦੋਂ ਇਸ਼ਨਾਨ ਕਰਨ ਲੱਗੇ, ਹੁਣ ਬਸਤਰ ਉਤਾਰ ਕੇ ਰੱਖ ਦਿੱਤੇ, ਆਪਣੀ ਤਲਵਾਰ ਕਿਰਪਾਨ ਵੀ ਉਤਾਰ ਕੇ ਰੱਖ ਦਿੱਤੀ ਹੈ। ਤੇ ਉਹ ਜਿਹੜਾ ਜਰਨੈਲ ਫੜਨ ਵਾਸਤੇ ਆਇਆ, ਉਹ ਖੜ ਗਿਆ। ਉਹਨੂੰ ਉਹ ਸੀ ਵੀ ਬਸਤਰ ਉਤਾਰਤੇ ਹੈ, ਸ਼ਸਤਰ ਵੀ ਉਤਾਰਤੇ ਹੈ, ਹੁਣ ਮੈਨੂੰ ਸੌਖਾ ਹੋ ਜੂ ਗ੍ਰਿਫਤਾਰ ਕਰਨਾ। ਬਾਬਾ ਸਾਹਿਬ ਸਿੰਘ ਜੀ ਹੋਰੀ ਜਦੋਂ ਇਸ਼ਨਾਨ ਕਰਨ ਉਤਰਨ ਲੱਗੇ ਨਾ, ਉਹ ਨਦੀ 'ਚ ਤੇ ਇੱਕ ਠੂੰਹਾ ਜਾ ਰਿਹਾ ਸੀ। ਉਹਨਾਂ ਨੇ ਹੱਥ ਨਾਲ ਫੜਿਆ ਤੇ ਬਾਹਰ ਰੱਖਤਾ। ਜਦੋਂ ਨੂੰ ਉਹ ਨਦੀ 'ਤੇ ਗਏ, ਉਹ ਫੇਰ ਡਿੱਗ ਪਿਆ। ਉਹਨਾਂ ਨੇ ਫੇਰ ਚੱਕਿਆ, ਫੇਰ ਰੱਖਤਾ। ਉਹ ਤੀਜੀ ਵਾਰੀ ਵੀ ਡਿੱਗ ਪਿਆ। ਹੁਣ ਉਹਦੇ ਮਨ 'ਚ ਖਿਆਲ ਆਇਆ ਵੀ ਇਹ ਹੁਣ ਇਸ਼ਨਾਨ ਕਰ ਲੈਣ ਤੇ ਬਸਤਰ ਪਹਿਨਣ ਤੇ ਇਹਨੂੰ ਗ੍ਰਿਫਤਾਰ ਕਰੀਏ, ਕੰਮ ਖਤਮ ਕਰੀਏ। ਜਦੋਂ ਤੀਜੀ ਵਾਰੀ ਵੀ ਬਾਬਾ ਸਾਹਿਬ ਸਿੰਘ ਹੋਰਾਂ ਨੇ ਉਸ ਠੂੰਹੇ ਨੂੰ ਫੜ ਕੇ ਨਾ ਬਾਹਰ ਦੂਰ ਛੱਡਣ ਉੱਠ ਗਏ ਵੀ ਲੈ ਇੱਥੋਂ ਤੇ ਨਹੀਂ ਆ ਜਾਏਗਾ ਨਾ। ਤੇ ਉਹ ਪਠਾਨ ਜਿਹੜਾ ਜਰਨੈਲ ਸੀ ਉਹ ਹੱਸ ਪਿਆ। ਤੁਸੀਂ ਪੜ੍ਹਨਾ ਹੋਵੇ ਤੇ ਜਸਵੰਤ ਸਿੰਘ ਨੇਕੀ ਦੀ ਕਿਤਾਬ ਹੈ ਅਰਦਾਸ, ਬਹੁਤ ਵੱਡੇ ਫਿਲਾਸਫਰ ਤੇ ਡਾਕਟਰ ਹੋਏ ਨੇ। ਦਿੱਲੀ ਵਿੱਚ ਏਮਜ ਹਸਪਤਾਲ ਆ, ਉਹਦੇ ਸਪੈਸ਼ਲਿਸਟ ਡਾਕਟਰ ਰਹੇ ਨੇ। ਕਿਉਂਕਿ ਜਦੋਂ ਤੁਸੀਂ ਵੇਖੋਗੇ ਨਾ ਅਜੋਕੇ ਸਮੇਂ ਦੀ ਤੇ ਸਾਡੇ ਪੁਰਾਣੇ ਜਿਹੜੇ ਵਿਦਵਾਨ ਹੋਏ ਨੇ ਉਹਨਾਂ ਦੀ ਤੁਲਨਾ ਕਰੋਗੇ ਤੇ ਦਿਨ ਰਾਤ ਜਿੰਨਾ ਫਰਕ ਹੈ। ਉਹ ਬੜੇ ਪੜ੍ਹੇ ਲਿਖੇ ਵਿਦਵਾਨ ਹੁੰਦੇ ਸਨ। ਕਿਉਂਕਿ ਕਿਸੇ ਗੱਲ ਤੇ ਕ੍ਰਿਟਿਸਿਜ਼ਮ ਕਰਨਾ ਬਹੁਤ ਸੌਖਾ ਹੈ, ਕਿਸੇ ਗੱਲ ਨੂੰ ਸਮਝਣਾ ਔਖਾ ਹੈ।
ਹੁਣ ਡਾਕਟਰ ਜਸਵੰਤ ਸਿੰਘ ਨੇਕੀ ਹੋਰੀ ਲਿਖਦੇ ਨੇ, ਕਹਿੰਦੇ ਜਦੋਂ ਤੀਜੀ ਵਾਰੀ ਹੋ ਗਿਆ ਤੇ ਉਹ ਪੁੱਛਣ ਲੱਗਾ ਜਰਨੈਲ, ਕਹਿੰਦਾ ਬਾਬਾ ਜੀ ਖਹਿੜਾ ਛੱਡੋ ਪਰੇ, ਤੁਸੀਂ ਆਪਣਾ ਇਸ਼ਨਾਨ ਕਰੋ, ਇਹ ਡੁੱਬਦਾ ਤੇ ਡੁੱਬ ਜਾਏ। ਹੁਣ ਪਹਿਲੀ ਵਾਰੀ ਤੇ ਦੂਜੀ ਵਾਰੀ ਉਹਨੇ ਬਾਬਾ ਸਾਹਿਬ ਸਿੰਘ ਹੋਰਾਂ ਦੇ ਡੰਗ ਮਾਰਿਆ ਠੂਹੇ ਨੂੰ, ਉਹਨਾਂ ਚੋਂ ਹਲਕਾ ਜਿਹਾ ਖੂਨ ਨਿਕਲਿਆ। ਜਦੋਂ ਉਹਨਾਂ ਨੇ ਦੂਜੀ ਵਾਰੀ ਚੁੱਕਿਆ, ਉਹਨੇ ਦੂਜੀ ਵਾਰੀ ਵੀ ਡੰਗ ਮਾਰਿਆ। ਉਹਨਾਂ ਨੇ ਤੀਜੀ ਵਾਰੀ ਕੱਢ ਕੇ ਜਦੋਂ ਦੂਰ ਰੱਖਣ ਗਏ ਤੇ ਉਹਨੇ ਉਦੋਂ ਵੀ ਡੰਗ ਮਾਰੇ ਠੂਹੇ ਨੇ, ਪਰ ਦੂਰ ਰੱਖ ਆਏ। ਜਿਨ੍ਹਾਂ ਦੇ ਅੰਦਰ ਬਾਣੀ ਵਸੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਠੂਹੇ ਪ੍ਰਤੀ ਵੀ ਆਪਾਂ ਨੂੰ ਤੇ ਗੁੱਸਾ ਆ ਜਾਂਦਾ, ਆਪਾਂ ਨੂੰ ਤੇ ਬੱਚਿਆਂ ਪ੍ਰਤੀ ਆ ਜਾਂਦਾ ਜਿਨ੍ਹਾਂ ਨੂੰ ਜੰਮਿਆ ਆਪਾਂ। ਉਹ ਤੇ ਠੂਹਾਂ ਸੀ, ਉਹ ਤੋਂ ਉਹਨਾਂ ਨੇ ਕੀ ਲੈਣਾ ਸੀ। ਉਹ ਜਰਨੈਲ ਕਹਿਣ ਲੱਗਾ ਵੀ ਬਾਬਾ ਜੀ ਛੱਡੋ ਖਹਿੜਾ, ਤੁਸੀਂ ਇਹਨੂੰ ਬਾਹਰ ਕੱਢਦੇ ਹੋ, ਇਹ ਡੰਗ ਮਾਰਦਾ, ਡੁੱਬਣ ਦਿਓ ਪਰੇ। ਉਹਨਾਂ ਦੇ ਜਵਾਬ ਦੇਣ ਦਾ ਤਰੀਕਾ ਸੀ, ਕਹਿਣ ਲੱਗੇ ਭਲਿਆ ਲੋਕਾ ਮੈਨੂੰ ਇਹ ਦੱਸ ਵੀ ਮੈਨੂੰ ਤੂੰ ਠੂਹੇ ਤੋਂ ਵੀ ਗਿਰਿਆ ਸਮਝਦਾ, ਇੱਕ ਠੂਹੇ ਵਰਗਾ ਵੀ ਨਹੀਂ ਮੈਨੂੰ ਮੰਨਦਾ। ਉਹ ਕਹਿਣ ਲੱਗੇ ਮੈਂ ਤਾਂ ਇਦਾਂ ਕਿਹਾ ਹੀ ਨਹੀਂ ਵੀ ਤੁਸੀਂ ਠੂਹੇ ਤੋਂ ਗਿਰੇ ਹੋ ਜਾਂ ਠੂਹੇ ਤੋਂ ਮਾੜੇ ਹੋ ਤੁਸੀਂ। ਉਹ ਕਹਿੰਦੇ ਕਹੀ ਤੇ ਜਾਨਾ। ਉਹ ਕਹਿੰਦੇ ਮੈਂ ਤਾਂ ਨਹੀਂ ਕਿਹਾ ਜੀ। ਉਹ ਕਹਿੰਦੇ ਕਿਹਾ ਤੂੰ। ਕਹਿਣ ਲੱਗੇ ਕਿਵੇਂ? ਬਾਬਾ ਸਾਹਿਬ ਸਿੰਘ ਹੋਰੀ ਕਹਿੰਦੇ ਵੀ ਤੂੰ ਇੰਨੀ ਗੱਲ ਵੇਖ ਵੀ ਠੂਹੇ ਨੂੰ ਮੈਂ ਤਿੰਨ ਵਾਰੀ ਕੱਢਿਆ ਪਰ ਉਹਨੇ ਆਪਣਾ ਸੁਭਾਅ ਨਹੀਂ ਬਦਲਿਆ, ਉਹਦਾ ਸੁਭਾਅ ਹੈ ਕੁਦਰਤਨ ਡੰਗ ਮਾਰਦਾ ਉਹ। ਪਰ ਤੂੰ ਮੈਥੋਂ ਕਿਵੇਂ ਉਮੀਦ ਰੱਖ ਸਕਦਾ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਜੇ ਉਹ ਡੰਗ ਮਾਰਨਾ ਨਹੀਂ ਛੱਡਦਾ ਤੇ ਮੈਂ ਆਪਣਾ ਦਇਆ ਵਾਲਾ ਸੁਭਾਅ ਕਿਵੇਂ ਛੱਡ ਦਿਆਂ। ਇਹ ਭਾਵੇਂ 50 ਵਾਰੀ ਡੰਗ ਮਾਰੇ, ਮੈਂ 50 ਵਾਰੀ ਕੱਢ ਕੇ ਬਾਹਰ ਰੱਖ ਦੂੰਗਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਇਹ ਅੱਜ ਦੇ ਰਹਾਉ ਦੇ ਬਚਨ ਨੇ ਮਹਾਰਾਜ ਜੀ ਦੇ। ਤੇਰੀ ਭਗਤ ਨਾ ਛੋਡੋ ਕਿਆ ਕੋ ਹੱਸੈ, ਸਾਚ ਨਾਮ ਮੇਰੇ ਹਿਰਦੈ ਵਸੈ। ਦੁਨੀਆ ਜੋ ਮਰਜ਼ੀ ਕਰਦੀ ਰਹੇ, ਕਹਿੰਦੀ ਰਹੇ, ਜ਼ਿੰਦਗੀ 'ਚ ਚੇਤੇ ਰੱਖਿਓ, ਜੇ ਜ਼ਿੰਦਗੀ ਨੂੰ ਸਟੇਬਲ ਕਰਨਾ ਹੈ ਨਾ, ਸਿਆਣੇ ਬੰਦਿਆਂ ਨੇ ਕਿਹਾ, ਕਹਿਣ ਲੱਗੇ ਵੀ ਫਿਰ ਜਿਹੜਾ ਆਪਣਾ ਰਿਮੋਟ ਹੈ ਉਹ ਦੁਨੀਆ ਦੇ ਹੱਥ 'ਚ ਨਾ ਦੇ, ਇਹਨੂੰ ਆਪਣੇ ਹੱਥ 'ਚ ਰੱਖ। ਕਰਮ ਸ਼ੁਭ ਕਰ, ਗੁਰੂ ਦੇ ਰਾਹ ਤੇ ਚੱਲ। ਲੋਕ ਕੀ ਕਹਿੰਦੇ ਨੇ, ਸੰਸਾਰ ਕੀ ਕਹਿੰਦਾ, ਇਹ ਨਹੀਂ ਵੀ ਅਸੀਂ ਬੁਰਾ ਕਰੀਏ ਤੇ ਫਿਰ ਅਗਲਾ ਬੁਰਾ ਕਹੇ, ਫਿਰ ਆਪਾਂ ਕਹੀਏ ਕਹਿਣ ਦਿਓ। ਨਹੀਂ, ਤੂੰ ਆਪਣੇ ਕਰਮਾਂ ਤੇ ਧਿਆਨ ਦੇ, ਆਪਣੇ ਜੀਵਨ ਤੇ ਧਿਆਨ ਦੇ। ਤੇ ਮਹਾਰਾਜ ਜੀ ਦੇ ਬਚਨ ਨੇ, ਫਿਰ ਗੁਰੂ ਕਿਰਪਾ ਕਰਦਾ, ਸਾਹਿਬ ਭਾਵੈ ਸੇਵਕ ਸੇਵਾ ਕਰੇ। ਜਦੋਂ ਫਿਰ ਐਸਾ ਸੇਵਕ ਸੇਵਾ ਕਰਦਾ ਨਾ, ਫਿਰ ਸਾਹਿਬ ਨੂੰ ਭਾਉਂਦਾ ਹੈ, ਉਹਦੀ ਸੇਵਾ ਭਾ ਜਾਂਦੀ। ਹੁਣ ਧਿਆਨ ਨਾਲ ਸੁਣਨਾ ਜੀ, ਤੁਸੀਂ ਇੱਕ ਪਾਵਨ ਮੁੱਖ ਵਾਕ ਹੁਕਮਨਾਮਾ ਸਾਹਿਬ ਸੁਣਦੇ ਹੋ, ਉਹਦੇ ਚ ਬਚਨ ਆਉਂਦੇ ਆ। ਪਹਿਲਾਂ ਪੰਕਤੀ ਮੈਂ ਲਗਾਤਾਰ ਪੜ੍ਹ ਦੇਣੀ, ਫਿਰ ਇਹਨੂੰ ਤੁਸੀਂ ਨਿਰਣਾ ਕਰਿਓ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਨ ਮਨ ਕੀ ਇੱਛ ਪੁਜਾਈ।
ਹੁਣ ਅਸੀਂ ਵੇਖੋ, ਇਹ ਨਹੀਂ ਵੀ ਉਹ ਉਚਾਰਨ ਗਲਤ ਹੈ, ਗੁਰਬਾਣੀ ਪ੍ਰਤੀ ਕਦੇ ਆਪਾਂ ਸ਼ਬਦ ਨਹੀਂ ਇਹ ਕਹਿ ਸਕਦੇ ਵੀ ਤੂੰ ਗਲਤ ਹੈ। ਅਰਥਾਂ ਦੀ, ਵਿਚਾਰ ਦੀ ਅਵਸਥਾ ਭੇਦ ਦਾ ਫਰਕ ਹੁੰਦਾ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਆਪਣੇ ਪ੍ਰਭੂ ਦੀ ਸੇਵਕ ਬਣ ਕੇ ਸੇਵਾ ਕਰ, ਕਿਉਂਕਿ ਸੇਵਾ ਆਪਾਂ ਕਰਦੇ ਬਹੁਤ ਧਿਆਨ ਨਾਲ ਸੁਣਨਾ, ਪਰ ਸੇਵਕ ਬਣ ਕੇ ਕਰਾਂਗੇ ਤਾਂ ਸੇਵਾ ਥਾਂ ਪਊਗੀ। ਪਿਛਲੇਰੇ ਦਿਨਾਂ 'ਚ ਬੇਨਤੀ ਕੀਤੀ ਨਾ, ਸੇਵਾ ਬਾਬੇ ਪ੍ਰਿਥੀ ਚੰਦ ਨੇ ਵੀ ਕੀਤੀ, ਪਰ ਉਹਨੇ ਮਾਲਕ ਬਣ ਕੇ ਸੇਵਾ ਕੀਤੀ ਵੀ ਇਹ ਸਾਡਾ ਘਰ ਹੈ, ਮੇਰੇ ਪਿਤਾ ਦਾ ਘਰ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨਹੀਂ, ਸੇਵਾ ਕਰਨੀ ਹੈ ਆਪਣਾ ਆਪ ਗਵਾ ਕੇ, ਜਿਹੜੀ ਮਿਲ ਜਾਏ ਜਿੱਥੇ ਮਿਲ ਜਾਏ। ਤੇ ਦੂਜਾ ਪੱਖ ਵੀ ਸੁਣ ਲਿਓ, ਇਹ ਵੀ ਬੜਾ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ ਵੀ ਕਈ ਵਾਰੀ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਸਾਡੇ ਮਨ 'ਚ ਕੀ ਖਿਆਲ ਹੁੰਦਾ, ਮੰਨੋ ਬਰਤਨ ਨੇ, ਸੇਵਾ ਬਰਤਨ ਨੇ, ਮਾਂਜਣ ਵਾਲੇ ਨੇ, ਸ਼ੁੱਧ ਕਰਨ ਵਾਲੇ ਨੇ। ਤੇ ਕਈ ਵਾਰੀ ਆਪਾਂ ਕੀ ਕਰਦੇ ਵੀ ਜੇ ਅਸੀਂ ਬਰਤਨਾਂ ਨੂੰ ਸੋਧੀਏ ਨਾ, ਤੇ ਕਈ ਵਾਰੀ ਨਾਲੇ ਤਾਂ ਬੰਦਾ ਬਰਤਨਾਂ ਦੀ ਸੇਵਾ ਕਰੀ ਜਾਂਦਾ, ਨਾਲੇ ਕਈ ਵਾਰੀ ਕਹੀ ਜਾਂਦਾ ਲੋਕ ਜੂਠੇ ਕਰ ਕਰਕੇ ਰੱਖੀ ਜਾਂਦੇ ਨੇ, ਮਾਂਜਦਾ ਕੋਈ ਵੀ ਨਹੀਂ। ਉੱਥੇ ਮਨ 'ਚ ਹੁੰਦਾ ਵੀ ਮੈਂ ਮਾਂਜਦਾ। ਯਾਦ ਰੱਖਿਓ, ਖਿਆਲ ਨਾਲ ਸਮਝਿਓ ਨੁਕਤੇ ਨੂੰ। ਉਦੋਂ ਅਸੀਂ ਦੂਜੀ ਭਾਵਨਾ ਬਣਾ ਕੇ ਵੇਖਣਾ ਵੀ ਮਨਾ ਕਿੰਨੇ ਲੋਕ ਆਏ, ਪ੍ਰਸ਼ਾਦਾ ਛਕ ਕੇ ਰੱਖ ਕੇ ਚਲੇ ਗਏ, ਤੈਨੂੰ ਗੁਰੂ ਨੇ ਸੇਵਾ ਦਿੱਤੀ ਹੈ, ਸਾਹਿਬ ਭਾਵੈ ਸੇਵਕ ਸੇਵਾ ਕਰੇ। ਹੁਣ ਦੋਵਾਂ ਚੀਜ਼ਾਂ 'ਚ ਫਰਕ ਹੈ, ਮਾਂਜਣੇ ਤਾਂ ਵੀ ਹੈ, ਇਹ ਸੋਚ ਕੇ ਵੀ ਮਾਂਜਣੇ ਹੀ ਵੀ ਲੋਕ ਰੱਖ ਕੇ ਚਲੇ ਗਏ, ਇਹ ਸੋਚ ਕੇ ਵੀ ਮਾਂਜਣੇ ਵੀ ਗੁਰੂ ਨੇ ਸੇਵਾ ਦੇ ਦਿੱਤੀ। ਤੇ ਜਦੋਂ ਇਹ ਪੋਜ਼ੀਟਿਵ ਪੱਖ ਰੱਖਾਂਗੇ ਨਾ, ਫਿਰ ਮਹਾਰਾਜ ਜੀ ਦੀ ਬਾਣੀ ਦਾ ਫੈਸਲਾ ਹੈ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਦੂਜਾ ਪੱਖ ਵੀ ਹੈ, ਜਿਹੜਾ ਕੰਮ ਬੱਧਾ ਚੱਟੀ ਕਰਦੇ ਆ ਨਾ, ਉਹਦੇ ਅੰਦਰ ਸੰਸਕਾਰ ਨਹੀਂ ਬਣਦੇ, ਉਹਦਾ ਅਸਰ ਨਹੀਂ ਹੁੰਦਾ ਅੰਦਰ। ਅਸਰ ਉਸੇ ਚੀਜ਼ ਦਾ ਹੁੰਦਾ ਜਿਹੜਾ ਗੁਰੂ ਤੇ ਭਾਵਨਾ ਰੱਖ ਕੇ ਕੀਤਾ ਜਾਏ। ਬੱਧਾ ਚੱਟੀ ਜੋ ਕਰੈ ਜੋ ਭਰੈ, ਨਾ ਗੁਣ ਨਾ ਉਪਕਾਰ। ਉਹਦਾ ਗੁਣ ਵੀ ਨਹੀਂ ਅੰਦਰ ਬਣਦਾ ਤੇ ਉਹਦਾ ਉਪਕਾਰ ਵੀ ਨਹੀਂ ਹੁੰਦਾ ਕੋਈ। ਇਸ ਲਈ ਉਹ ਸੇਵਾ ਉਹ ਹੈ ਜਿਹੜੀ ਗੁਰੂ ਤਰੁੱਠ ਕੇ ਲੈ ਲੈ, ਜਿਹੜੀ ਮਿਲ ਜਾਏ। ਅੱਗੇ ਮਹਾਰਾਜ ਦੇ ਅੰਮ੍ਰਿਤ ਬਚਨ ਨੇ, ਜੀਵਤ ਮਰੈ ਸਭ ਕੁਲ ਉਧਰ। ਉਹ ਮਨੁੱਖ ਹੈ ਜਿਹੜਾ ਉਹ ਜਿਉਂਦਿਆਂ ਮਰਦਾ ਤੇ ਕੁਲਾਂ ਦਾ ਉਧਾਰ ਕਰ ਜਾਂਦਾ ਹੈ। ਜਿਉਂਦਿਆਂ ਮਰਨਾ ਕੀ ਹੈ? ਮਨ ਕਰਕੇ ਮਰ ਜਾਣਾ। ਮਨ ਮਰਿਆ, ਸਰੀਰ ਜਿਉਂਦਾ, ਜਿਉਂਦਾ ਮਰਨਾ ਕਹਿੰਦੇ ਨੇ। ਹੁਣ ਰੱਬੀ ਬਾਣੀ 'ਚ ਫੈਸਲਾ ਵੀ ਹੈ, ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਸ਼ਬਦ ਹੈ ਭਾਵੇਂ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜਦੋਂ ਮਾਤਾ ਵਿਰਾਈ ਦੇ ਘਰ ਰਹੇ ਨਾ, ਸੰਘਰ ਪਿੰਡ ਖਡੂਰ ਸਾਹਿਬ ਕੋਲ, 2 ਮਹੀਨੇ ਗੁਰਤਾ ਗੱਦੀ ਮਿਲਣ ਤੋਂ ਬਾਅਦ ਪ੍ਰਗਟ ਨਹੀਂ ਸੀ ਹੋਏ ਮਹਾਰਾਜ।
ਤੇ ਉਦੋਂ ਰੱਬੀ ਬਾਣੀ ਫੈਸਲਾ ਵੀ ਇਹ ਮਹਾਰਾਜ ਨੇ ਸ਼ਬਦ ਕਹੇ ਸੀ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਨਾ, ਜੀਵਤ ਮਰਨਾ ਕੀ ਹੈ। ਇਹਦੀ ਇੱਕ ਨਿਸ਼ਾਨੀ ਹੈ, ਮੁਰਦੇ ਦੀ ਕੋਈ ਡਿਮਾਂਡ ਨਹੀਂ ਹੁੰਦੀ, ਮੁਰਦੇ ਦੀ ਕੋਈ ਬੇਇੱਜ਼ਤੀ ਨਹੀਂ ਹੁੰਦੀ, ਮੁਰਦੇ ਦੀ ਕੋਈ ਇੱਜ਼ਤ ਨਹੀਂ ਹੁੰਦੀ। ਇਦਾਂ ਹੀ ਹੈ। ਮੁਰਦੇ ਬੰਦੇ ਨੂੰ ਹਾਰ ਪਹਿਨਾ ਦਿਓ, ਉਹਨੂੰ ਕੀ ਫਰਕ ਪੈਂਦਾ? ਤੇ ਮਹਾਰਾਜ ਕਹਿੰਦੇ ਉਹਨੂੰ ਮਿੱਟੀ ਸੁੱਟਿਆ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਮੁਰਦੇ ਬੰਦੇ ਨੂੰ ਦੁਸ਼ਮਣ ਵੀ ਚੱਕੀ ਫਿਰੇ, ਉਹਨੂੰ ਕੀ ਫਰਕ ਪੈਂਦਾ? ਉਹਦੀ ਨਿਗਾਹ 'ਚ ਕੋਈ ਦੁਸ਼ਮਣ ਨਹੀਂ ਹੈ, ਉਹਦੀ ਨਿਗਾਹ 'ਚ ਕੋਈ ਘਰ ਦਾ ਨਹੀਂ ਹੈ। ਠੀਕ ਆ, ਆਪਾਂ ਬੋਡੀ ਸੰਭਾਲਦੇ ਹਾਂ। ਤੇ ਮਹਾਰਾਜ ਕਹਿਣ ਲੱਗੇ, ਜਿਹੜਾ ਮਨ ਕਰਕੇ ਗੁਰੂ ਅੱਗੇ ਮਰ ਜਾਂਦਾ ਨਾ, ਉਹਦੀ ਜ਼ਿੰਦਗੀ 'ਚੋਂ ਵੀ ਨਫ਼ਰਤ, ਹਉਮੈ, ਈਰਖਾ, ਦਵੈਸ਼, ਇਹ ਚੀਜ਼ਾਂ ਖਤਮ ਹੋ ਜਾਂਦੀਆਂ। ਜੀਵਤ ਮਰੈ ਸਭ ਕੁਲ ਉਧਰੈ। ਕਹਿਣ ਲੱਗੇ ਕੁਲਾਂ ਤੱਕ ਦਾ ਉਧਾਰ ਕਰ ਦਿੰਦਾ ਹੈ। ਹੁਣ ਕਈ ਵਾਰੀ ਸਾਡੇ ਮਨਾਂ 'ਚ ਇਹ ਵੀ ਖਿਆਲ ਆਉਂਦਾ ਵੀ ਕੁੱਲ ਦਾ ਉਧਾਰ ਕਿਵੇਂ? ਹਾਲਾਂਕਿ ਮਹਾਰਾਜ ਦੀ ਬਾਣੀ 'ਚ ਬਚਨ ਨੇ ਨਾ, ਪ੍ਰਹਿਲਾਦ ਜਨਾਂ ਕੀ 21 ਕੁਲ ਉਧਾਰੇ। ਜਿਹੜੀ ਚੀਜ਼ ਤੁਹਾਡੇ ਅੰਦਰ ਵਸ ਗਈ, ਪਹਿਲਾਂ ਇਹਨੂੰ ਮੈਡੀਕਲੀ ਵੇਖਣ ਅੱਧੇ ਮਿੰਟ ਵਿੱਚ ਸਮਝਿਓ। ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ ਉਹਦਾ ਇਫੈਕਟ ਸਾਡੀ ਬਾਡੀ ਤੇ ਹੋਣਾ ਹੈ, ਔਰ 3 ਮਹੀਨਿਆਂ ਬਾਅਦ ਹਰੇਕ ਚੀਜ਼ ਦਾ ਇਫੈਕਟ ਸ਼ੁਰੂ ਹੁੰਦਾ ਹੈ। ਘੱਟੋ ਘੱਟ ਮਿਨੀਮਮ ਜਿਹੜਾ ਰੇਟ ਹੁੰਦਾ ਉਹ 90 ਡੇ ਹੁੰਦਾ ਹੈ ਮੈਡੀਕਲ ਵਿੱਚ। ਕੋਈ ਲੰਮੀ ਬਿਮਾਰੀ ਹੋਵੇ ਨਾ, ਕੋਈ ਕਾਰਨ ਹੋਵੇ, ਤੇ ਡਾਕਟਰ ਕਹਿੰਦਾ ਵੀ 3 ਮਹੀਨੇ ਦਵਾਈ ਖਾਣੀ, ਫਿਰ ਭਾਵੇਂ 3 ਮਹੀਨੇ ਕੁਝ ਦਵਾਈਆਂ ਬੰਦ ਹੁੰਦੀਆਂ, ਫਿਰ 3 ਮਹੀਨੇ ਖਾਣੀ। ਉਹਦਾ ਮਤਲਬ ਹੁੰਦਾ ਦਵਾਈ ਮੈਡੀਸਨ ਬਾਡੀ 'ਚ ਜਾਂ ਬਲੱਡ 'ਚ ਪ੍ਰੀਜ਼ਰਵ ਹੋ ਜੇ, ਰਲਣ ਲੱਗ ਪਏ। ਜਿਹੜੀ ਚੀਜ਼ ਅਸੀਂ ਖਾਂਦੇ ਹਾਂ, ਭੋਜਨ ਜਿਹੜਾ ਖਾਂਦੇ ਹਾਂ, ਉਹ ਸਾਡੇ ਸਰੀਰ 'ਚ ਆਏ ਨਾ ਸਮਝੋ ਵੀ ਖਾਧਾ ਤੇ ਗਿਆ, ਨਹੀਂ ਨਹੀਂ, ਉਹਦੇ ਜਿੰਨੇ ਫੈਟ, ਨਿਊਟ੍ਰੀਐਂਟ, ਪ੍ਰੋਟੀਨ ਜੋ ਉਹਦੇ ਚੋਂ ਨਿਕਲਣਾ ਨਾ, ਉਹਨੇ ਲੰਮਾ ਚਿਰ ਬੋਡੀ 'ਚ ਰਹਿਣਾ। ਤੇ ਹੁਣ ਸੋਚਿਓ ਵੀ ਜੇ ਖਾਧਾ ਹੋਇਆ ਭੋਜਨ ਲੰਮਾ ਟਾਈਮ ਬੋਡੀ 'ਚ ਰਹਿੰਦਾ, ਇਵੇਂ ਹੀ ਕੀਤਾ ਹੋਇਆ ਭਜਨ ਮਨ 'ਚ ਰਹਿੰਦਾ, ਜਿਹੜੇ ਭਾਵਨਾ ਨਾਲ ਕਰਦੇ ਨੇ। ਹੁਣ ਤੁਸੀਂ ਵੇਖਿਓ ਕੁਝ ਬਿਮਾਰੀਆਂ ਜੈਨੇਟਿਕ ਹੁੰਦੀਆਂ। ਜੈਨੇਟਿਕ ਸਮਝਦੇ ਹੋ ਵੀ ਇੱਕ ਨੂੰ ਸੀ ਐਕਸਪੈਰੀਮੈਂਟ ਹੋਏਗਾ, ਉਹ ਪਰਿਵਾਰ 'ਚ ਅੱਗੇ ਜਾ ਕੇ ਕਿਸੇ ਇੱਕ ਨੂੰ ਜ਼ਰੂਰ ਹੋਊਗੀ, ਭਾਵੇਂ ਉਹ ਜਿੰਨੀ ਮਰਜ਼ੀ ਬਚਤ ਕਰਦਾ ਰਹੇ। ਇਹ ਕੁਦਰਤਨ ਹੈ। ਜੇ ਤਨ ਦੇ ਤੌਰ ਤੇ ਇਦਾਂ ਨਾ ਜੀ, ਤੇ ਜੇ ਤੁਸੀਂ ਰੱਬ ਦੇ ਨਾਮ ਨਾਲ ਜੁੜੋਗੇ, ਕੋਰੇ ਕਾਗਜ਼ ਤੇ ਲਿਖ ਕੇ ਰੱਖ ਲਿਆ, ਜੇ ਤੁਹਾਡਾ ਗੁਰੂ ਨਾਲ ਪਿਆਰ ਹੋਊਗਾ ਨਾ, ਤੇ ਬੱਚਿਆਂ 'ਚ ਅੱਜ ਨਹੀਂ ਤੇ ਕੱਲ੍ਹ ਆਪਣੇ ਆਪ ਬਣੂਗਾ। ਇਹੀ ਕਾਰਨ ਸੀ ਵੀ ਸਾਡੀ ਮਰਜ਼ਾਦਾ ਨੇ, ਸਾਡੇ ਰਹਿਤਨਾਮੇ ਨੇ ਸ਼ਬਦ ਕਹੇ ਹੈ ਵੀ ਸਿੱਖ ਆਪਣੇ ਬੱਚਿਆਂ ਦੀ ਸ਼ਾਦੀ ਵਿਆਹ ਸਿੱਖ ਪਰਿਵਾਰਾਂ 'ਚ ਕਰੇ। ਉਹਦਾ ਕਾਰਨ ਹੀ ਹੈ, ਦੋਵੇਂ ਪਾਸੇ ਕੁਲਾਂ 'ਚ ਪ੍ਰਭਾਵ ਹੁੰਦਾ ਹੈ। ਚਲੋ ਮੈਂ ਕੁਝ ਨੁਕਤੇ ਤੁਹਾਡੇ ਸਾਹਮਣੇ ਰੱਖਦੇ ਹਾਂ। ਜੀਵਤ ਮਰੈ ਸਭ ਕੁਲ ਉਧਰੈ। ਤੁਸੀਂ ਗਿਆਨੀ ਭਾਈ ਮਣੀ ਸਿੰਘ ਦੇ ਪਰਿਵਾਰ ਦੀ ਲਿਸਟ ਕੱਢ ਕੇ ਵੇਖੋ, ਸਾਰੇ ਪਰਿਵਾਰ 'ਚ ਸ਼ਹੀਦੀਆਂ ਹੀ ਸ਼ਹੀਦੀਆਂ।
ਭਾਈ ਸਾਹਿਬ ਜੀ ਦੇ ਦਾਦਾ ਭਾਈ ਬੱਲੂ ਜੀ ਸ਼ਹੀਦ, ਭਾਈ ਮਣੀ ਸਿੰਘ ਜੀ ਆਪਣੇ 10 ਭਰਾਵਾਂ ਦੇ ਸਮੇਤ ਸ਼ਹੀਦ, 5 ਪੁੱਤਰ ਸ਼ਹੀਦ, 7 ਪੋਤਰੇ ਸ਼ਹੀਦ, ਸ਼ਹੀਦਾਂ ਦਾ ਪਰਿਵਾਰ ਹੈ। ਇਵੇਂ ਤੁਸੀਂ ਸੇਵਾ ਵਾਲੇ ਪਾਸੋਂ ਕੱਢ ਕੇ ਵੇਖੋ, ਜਿਹੜੇ ਪਰਿਵਾਰ ਸੇਵਾ 'ਚ ਹੈ ਉਹ ਸੇਵਾ ਹੀ ਕਰੀ ਜਾਂਦੇ ਨੇ। ਖੂਨ ਵਿੱਚ ਚੀਜ਼ ਰਲਦੀ, ਮਨ 'ਚ ਚੀਜ਼ ਅਸਰ ਕਰਦੀ ਹੈ। ਜਿਸ ਕੁੱਲ ਵਿੱਚ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਹੋਇਆ, ਮਹਾਰਾਜ ਨੇ ਕਿਹਾ ਕੁਲਾਂ ਦਾ ਉਧਾਰ ਕਰ ਦਿੰਦਾ ਹੈ, ਕੁਲਾਂ ਤੱਕ ਉਹ ਚੀਜ਼ ਉਹਨੂੰ ਦਾਤ ਮਿਲਦੀ ਹੈ। ਤੇਰੀ ਭਗਤ ਨਾ ਛੋਡੋ ਕਿਆ ਕੋ ਹੱਸੈ। ਮਹਾਰਾਜ ਕਹਿੰਦੇ ਕੋਈ ਹੱਸਦਾ ਰਵੇ ਪਰ ਤੇਰੀ ਬੰਦਗੀ ਨਹੀਂ ਛੱਡਣ ਲੱਗਾ। ਬੜੇ ਸ਼ਬਦ ਲੋਕਾਂ ਨੇ ਕਹੇ, ਜਿੰਨੇ ਰੱਬੀ ਬਾਣੀ 'ਚ ਭਗਤ ਸਾਹਿਬਾਨ ਨੇ, ਬੜੇ ਸ਼ਬਦ ਨੇ ਉਹਨਾਂ ਬਾਰੇ, ਪਰ ਯਾਦ ਰੱਖਿਓ ਉਹਨਾਂ ਨੇ ਰੱਬ ਦੀ ਬੰਦਗੀ ਭਗਤੀ ਛੱਡੀ ਨਹੀਂ, ਉਹ ਰਾਹ ਨਹੀਂ ਛੱਡਿਆ। ਭਗਤਾਂ ਕੀ ਚਾਲ ਨਿਰਾਲੀ। ਅਸੀਂ ਤੇ ਕਦੇ ਗੁਰੂ ਦੇ ਰਾਹ ਤੇ ਤੁਰੀਏ, ਅੱਗੇ ਵੀ ਬੇਨਤੀ ਕੀਤੀ ਵੀ ਸਾਨੂੰ ਤੇ ਬੰਦੇ ਹੀ ਢਾਹ ਦਿੰਦੇ, ਕੋਈ ਕੁਝ ਕਹਿੰਦਾ ਅਸੀਂ ਜਾਣੋਂ ਹਟ ਜਾਂਦੇ। ਬੜੇ ਲੋਕ ਦੁਨੀਆ 'ਚ ਆਪਾਂ ਤੁਰ ਫਿਰ ਕੇ ਐਸੇ ਵੇਖਣੇ ਆ ਜਿਹੜੇ ਕਹਿੰਦੇ ਵੀ ਮੈਂ ਤੇ ਗਿਆਨੀ ਜੀ ਚੰਗਾ ਭਲਾ ਗੁਰਦੁਆਰੇ ਆਉਂਦਾ ਸੀ, ਲੋਕ ਗੱਲਾਂ ਕਰਦੇ ਸੀ, ਆਪਾਂ ਗੁਰਦੁਆਰਾ ਹੀ ਛੱਡਤਾ। ਕੈਸੀ ਸਿੱਖੀ ਹੋਈ? ਜਿਹੜਾ ਬੰਦਿਆਂ ਕਰਕੇ ਗੁਰੂ ਨੂੰ ਛੱਡਦਾ ਹੈ, ਕੈਸਾ ਸਿੱਖ ਹੋਏਗਾ, ਉਹਦਾ ਆਉਣਾ ਕੈਸਾ ਹੋਏਗਾ? ਇਸ ਲਈ ਸੰਸਾਰ ਵੱਲ ਨਹੀਂ ਵੇਖਣਾ, ਨਿਰੰਕਾਰ ਵੱਲ ਵੇਖਣਾ ਹੈ। ਗੁਰੂ ਪ੍ਰਤੀ ਭਾਵਨਾ ਬਣਾਉਣੀ ਹੈ, ਸਤਿਕਾਰ ਸਭ ਦਾ ਕਰਨਾ ਹੈ। ਪਰ ਮਹਾਰਾਜ ਕਹਿਣ ਲੱਗੇ ਭਾਵੇਂ ਸੰਸਾਰ ਹੱਸਦਾ ਹੈ, ਸਾਚ ਨਾਮ ਮੇਰਾ ਹਿਰਦੈ ਵਸੈ। ਮੇਰੇ ਹਿਰਦੇ ਵਿੱਚ ਕੇਵਲ ਰੱਬ ਦਾ ਨਾਮ ਵਸਦਾ, ਦੁਨੀਆ ਦੀ ਬਾਤ ਨਹੀਂ ਵਸਦੀ। ਪਰ ਆਪਣੇ ਨਾਲ ਉਲਟ ਹੁੰਦਾ, ਤਜਰਬਾ ਕਰ ਲਿਓ। ਸਾਨੂੰ ਕੋਈ ਚੰਗੀ ਗੱਲ ਕਵੇ, ਲੋ ਸਟੇਜਾਂ ਤੋਂ ਆਪਾਂ ਪ੍ਰਚਾਰਕਾਂ ਕੋਲੋਂ ਤੁਸੀਂ ਕਦੋਂ ਤੋਂ ਸੁਣਦੇ ਹੋ, ਹਰ ਕੋਈ ਤਰਲੇ ਕੱਢਦਾ ਵੀ ਬਾਣੀ ਪੜ੍ਹੋ, ਸੇਵਾ ਕਰੋ, ਸਿਮਰਨ ਕਰੋ, ਅੰਮ੍ਰਿਤ ਛਕੋ, ਨਸ਼ੇ ਛੱਡੋ। ਇੱਦਾਂ ਦੀਆਂ ਬਾਤਾਂ ਸੁਣਦੇ ਹੋ ਨਾ ਤੁਸੀਂ ਕਥਾ ਕੀਰਤਨ ਵਿੱਚ, ਘੱਟ ਅਸਰ ਹੁੰਦਾ ਨਾ, ਕੋਈ ਵਿਰਲਾ ਕਬੂਲਦਾ ਨਾ। ਚੰਗੀ ਗੱਲ ਨੂੰ ਲੈ ਬਾਕੀ ਛੱਡੋ ਵੀ ਆਪਾਂ ਨੂੰ ਕਿਹਾ ਜਾਂਦਾ ਵੀ ਮਹਾਰਾਜ ਦੀ ਬਾਣੀ ਦਾ ਸਿਧਾਂਤ ਹੈ ਮਿੱਠ ਬੋਲਣਾ ਜੀ, ਹਰ ਸੱਜਣ ਸੁਆਮੀ ਮੋਰਾ, ਫਿੱਕਾ ਨਹੀਂ ਬੋਲਣਾ। ਚਾਰ ਚੀਜ਼ਾਂ ਨੇ ਸਿੱਖ ਨੇ ਕਰਨੀਆਂ, ਮੰਦਾ ਨਹੀਂ ਬੋਲਣਾ, ਗੰਦਾ ਨਹੀਂ ਬੋਲਣਾ, ਕੌੜਾ ਨਹੀਂ ਬੋਲਣਾ, ਫਿੱਕਾ ਨਹੀਂ ਬੋਲਣਾ। ਇਹ ਸਿੱਖ ਨੇ ਨਹੀਂ ਕਰਨਾ। ਜੇ ਅਸੀਂ ਕਰਦੇ ਹਾਂ ਫਿਰ ਗੁਰੂ ਨਹੀਂ ਪ੍ਰਵਾਨ ਕਰਦਾ, ਗੁਰੂ ਆਪਣੇ ਨਾਲ ਨਹੀਂ ਜੋੜਦਾ, ਕਿਉਂਕਿ ਉਹ ਮਿੱਠ ਬੋਲਣਾ ਹੈ। ਪਰ ਉਹ ਕਿੰਨਾ ਮੁਸ਼ਕਲ ਕੰਮ ਹੈ। ਲੈ ਤੁਸੀਂ ਤਜਰਬਾ ਕਰ ਲਿਓ, ਕੱਲ੍ਹ ਤੋਂ ਵੀ ਆਪਾਂ ਕਿਸੇ ਨੂੰ ਕੋਈ ਅੱਗੋਂ ਬੋਲੇ ਆਪਾਂ ਤਾਂ ਵੀ ਕੌੜਾ ਨਹੀਂ ਬੋਲਣਾ। ਸਥਿਤੀ ਇੱਦਾਂ ਦੀ ਬਣ ਜਾਂਦੀ, ਬੰਦਾ ਕਹਿੰਦਾ ਮੈਥੋਂ ਤੇ ਰਹਿ ਹੀ ਨਹੀਂ ਹੋਇਆ, ਮੈਂ ਬੋਲ ਗਿਆ।
ਪਰ ਯਾਦ ਰੱਖਿਓ, ਚੰਗੀ ਬਾਤ ਸਾਡੇ ਅੰਦਰ ਨਹੀਂ ਵਸਦੀ, ਸਾਚ ਨਾਮ ਮੇਰੇ ਹਿਰਦੈ ਵਸੈ। ਤੇ ਇਹਦੀ ਬਜਾਏ ਆਪਣੇ ਨਾਲ ਕਈ ਵਾਰੀ ਹੋਈ ਹੋਣੀ, ਆਪਾਂ ਨੂੰ ਕੋਈ ਬੁਰਾ ਸ਼ਬਦ ਕਹਿ ਦੇ ਨਾ, ਬੁਰਾ ਸ਼ਬਦ, ਮੰਦਾ ਸ਼ਬਦ ਕਹਿ ਦੇ ਕੋਈ ਸੱਜਣ ਬੇਲੀ ਰਿਸ਼ਤੇਦਾਰ, ਕਈ ਵਾਰੀ ਆਪਾਂ ਸਾਰੀ ਸਾਰੀ ਜ਼ਿੰਦਗੀ ਨਹੀਂ ਬੋਲਦੇ ਉਹਦੇ, ਉਹ ਗੱਲ ਸਾਡੇ ਅੰਦਰ ਰਹਿੰਦੀ ਹੈ। ਆਮ ਹੀ ਬੰਦੇ ਤੁਸੀਂ ਕਹਿੰਦੇ ਸੁਣੇ ਹੋਣੇ ਵੀ ਮੈਂ ਭੁੱਲਿਆ ਨਹੀਂ, ਉਹਨੇ ਮੈਨੂੰ ਆਹ ਕਿਹਾ ਸੀ। ਕਿੱਡੀ ਕਮਾਲ ਦੀ ਗੱਲ ਹੈ, ਬੁਰੀ ਗੱਲ ਅੰਦਰ ਵਸਾ ਕੇ ਬੈਠਾ, ਚੰਗੀ ਗੱਲ ਅੰਦਰ ਵਸਣ ਨਹੀਂ ਦਿੰਦਾ। ਪਰ ਮਹਾਰਾਜ ਕਹਿੰਦੇ ਨਹੀਂ, ਤੇਰੀ ਭਗਤ ਨਾ ਛੋਡੋ ਕਿਆ ਕੋ ਹੱਸੈ, ਸਾਚ ਨਾਮ ਮੇਰੇ ਹਿਰਦੈ ਵਸੈ। ਮੇਰੇ ਹਿਰਦੇ 'ਚ ਕੇਵਲ ਰੱਬ ਦਾ ਨਾਮ ਵਸਦਾ, ਕੁਝ ਹੋਰ ਨਹੀਂ। ਤੇ ਕਈ ਵਾਰ ਅਕਸਰ ਬੇਨਤੀ ਕਰਨਾ ਵੀ ਚਲੋ ਉਦਾਹਰਨ ਸਾਰਿਆਂ ਦੀ ਦੇਣੀ ਪੈਂਦੀ ਹੈ। ਮਹਾਤਮਾ ਬੁੱਧ ਕਹਿੰਦੇ ਤੁਰੇ ਜਾ ਰਹੇ ਆ, ਕੋਈ ਬੰਦੇ ਨੇ ਉਹਨਾਂ ਨੂੰ ਬੜੇ ਮੰਦੇ ਚੰਗੇ ਸ਼ਬਦ ਕਹੇ, ਉਹ ਚੁੱਪ ਕਰਕੇ ਖੜੇ ਰਹੇ। ਹੁਣ ਇੱਕ ਬੰਦਾ ਬੁਰਾ ਬੋਲਦਾ ਨਾ, ਤੁਸੀਂ ਤਜਰਬਾ ਕਰ ਲਿਓ, ਦੇ ਹੋ ਸਕੇ ਤੁਹਾਨੂੰ ਬੋਲਣ ਦਿਓ, ਕਿੰਨਾ ਕੁ ਚਿਰ ਬੋਲੇਗਾ? ਉਹ ਬੋਲਦਾ ਰਿਹਾ, ਮਹਾਤਮਾ ਬੁੱਧ ਚੁੱਪ ਰਹੇ। ਜਦੋਂ ਚੁੱਪ ਹੋ ਗਿਆ ਨਾ ਘੰਟੇ ਖੰਡ ਬਾਅਦ, ਤੇ ਮਹਾਤਮਾ ਬੁੱਧ ਕਹਿੰਦੇ ਥੱਕ ਗਿਆ। ਉਹ ਬੰਦਾ ਹੈਰਾਨ ਹੋਇਆ, ਕਹਿੰਦੇ ਥੱਕ ਗਿਆ? ਕਹਿਣ ਲੱਗੇ ਬੋਲ ਲੈ। ਉਹ ਚੁੱਪ ਹੋ ਗਿਆ। ਕਹਿਣ ਲੱਗਾ ਬਸ। ਕਹਿੰਦੇ ਮਹਾਤਮਾ ਬੁੱਧ ਨੇ ਉੱਥੋਂ ਕੰਡੇ ਵਗੈਰਾ, ਕੰਕਰ ਵਗੈਰਾ, ਰੋੜ ਵਗੈਰਾ ਇਕੱਠੇ ਕਰਕੇ ਬੁੱਕ ਭਰ ਲਿਆ। ਕਹਿਣ ਲੱਗੇ ਆਹ ਲੈ ਇਨਾਮ ਹੈ। ਉਹ ਬੰਦਾ ਕਹਿੰਦਾ ਇਹਨਾਂ ਚੀਜ਼ਾਂ ਦੇ ਵੀ ਕੋਈ ਇਨਾਮ ਦਿੰਦਾ ਹੁੰਦਾ? ਮਹਾਤਮਾ ਬੁੱਧ ਕਹਿੰਦੇ ਨਹੀਂ ਲੈ ਲੈ। ਕਹਿੰਦਾ ਨਹੀਂ ਬਿਲਕੁਲ ਨਹੀਂ। ਤੇ ਮਹਾਤਮਾ ਬੁੱਧ ਕਹਿੰਦੇ ਮੈਂ ਤੈਨੂੰ ਇਹ ਚੀਜ਼ਾਂ ਦੇਣੀਆਂ ਚਾਹੁੰਦਾ, ਪਰ ਤੂੰ ਲਈਆਂ ਨਹੀਂ, ਇਹ ਕਿਹਦੀਆਂ ਹੋ ਗਈਆਂ? ਉਹ ਕਹਿੰਦਾ ਤੁਹਾਡੀਆਂ ਹੀ ਆ। ਉਹ ਕਹਿੰਦੇ ਕਿਉਂ? ਮੈਂ ਤੇ ਤੈਨੂੰ ਦੇਣੀਆਂ ਚਾਹੁੰਦਾ। ਉਹ ਕਹਿੰਦਾ ਮੈਂ ਲਈਆਂ ਹੀ ਨਹੀਂ। ਕਹਿੰਦੇ ਫਿਰ ਤੇਰੀਆਂ ਨਹੀਂ ਹੋਈਆਂ? ਕਹਿੰਦੇ ਨਹੀਂ। ਕਹਿੰਦੇ ਕਿਹਦੀਆਂ ਹੋਈਆਂ? ਕਹਿੰਦੇ ਤੁਹਾਡੀਆਂ। ਉਹ ਕਹਿੰਦਾ ਫਿਰ ਤੂੰ ਵੀ ਜੋ ਘੰਟਾ ਬੋਲਿਆ ਉਹ ਵੀ ਤੇਰਾ ਹੀ ਹੈ, ਮੈਂ ਕਿਹੜਾ ਲਈਆਂ, ਮੈਂ ਵੀ ਨਹੀਂ ਲਈਆਂ। ਅਸੀਂ ਮੰਦੇ ਸ਼ਬਦਾਂ ਨੂੰ ਲੈਂਦੇ ਹਾਂ, ਚੰਗੇ ਸ਼ਬਦਾਂ ਨੂੰ ਛੱਡ ਦਿੰਦੇ ਹਾਂ। ਪਰ ਗੁਰੂ ਨੇ ਸਾਨੂੰ ਸਿਧਾਂਤ ਉਲਟ ਦਿੱਤਾ, ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਨੈ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਹਿ ਕੇਰੇ। ਜੇ ਜੀਵਨ ਨੂੰ ਬਦਲਣਾ ਨਾ, ਇਹਨੂੰ ਮੰਤਰ ਨਹੀਂ ਸਮਝਣਾ, ਫਿਰ ਪੰਕਤੀਆਂ ਚੇਤੇ ਰੱਖੋ। ਜਦੋਂ ਇਦਾਂ ਦਾ ਸਮਾਂ ਆਏ, ਮੰਨ ਲਓ ਤੁਹਾਡੇ ਨਾਲ ਕਿਸੇ ਨੇ ਬੁਰਾ ਕੀਤਾ ਤੇ ਮਨ ਕਹਿੰਦਾ ਵੀ ਕੋਈ ਨਹੀਂ ਆਪਣਾ ਟਾਈਮ ਆਉਣ ਦੇ ਆਪਾਂ ਵੀ ਕਰਾਂਗੇ, ਉਦੋਂ ਹੀ ਮਨ ਨੂੰ ਪੜ੍ਹਾਓ, ਫਰੀਦਾ ਬੁਰੇ ਦਾ ਭਲਾ ਕਰ। ਵੀ ਗੁਰੂ ਨੇ ਕਿਹਾ ਤੂੰ ਕਰਕੇ ਤਾਂ ਵੇਖ ਮਨਾ। ਜੇ ਗੁਰੂ ਨੇ ਕਿਹਾ ਨਾ ਵੀ ਦੇਹੀ ਰੋਗ ਨਾ ਲੱਗੇ, ਬਹੁਤ ਵੱਡੀ ਥੈਰੇਪੀ ਹੈ। ਜਿਸ ਬੰਦੇ ਦੇ ਦਿਮਾਗ ਚੋਂ ਗੁੱਸਾ ਨਿਕਲੇਗਾ, ਮਨ ਚੋਂ ਗੁੱਸਾ ਨਿਕਲੇਗਾ, ਦਿਮਾਗ ਚੋਂ ਕ੍ਰੋਧ ਨਿਕਲੇਗਾ, ਤੁਸੀਂ ਇਹ ਲਿਆ ਜੀ ਕਰ ਲਿਆ ਜੇ ਬੰਦਾ ਰੋਗੀ ਨਹੀਂ ਹੋਊਗਾ।
ਰੋਗਾਂ ਦਾ ਉਤਪੰਨ ਮਨ ਤੋਂ ਹੁੰਦਾ ਹੈ, ਖਾਣ ਦਾ ਤੇ ਐਨਵਾਇਰਮੈਂਟ ਦਾ ਅਸਰ ਤੇ ਬਾਅਦ ਚ ਹੁੰਦਾ ਹੈ। ਅਸੀਂ ਖਾਣ ਪਹਿਰਾਣ ਤੇ ਤਾਂ ਸਮਝਦੇ ਵੀ ਆਹ ਖਾਣਾ ਛੱਡਣਾ ਇੱਦਾਂ, ਪਰ ਯਾਦ ਰੱਖਿਓ ਅਸੀਂ ਸੋਚਣ ਤੇ ਤੇ ਬੋਲਣ ਸੁਣਨ ਤੇ ਨਹੀਂ ਧਿਆਨ ਦਿੰਦੇ। ਦੇਹੀ ਰੋਗ ਨਾ ਲੱਗਈ ਕਦੋਂ, ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਛ ਪਾਏ। ਗੁਰੂ ਤੇ ਭਰੋਸਾ ਤੇ ਕਰੋ। ਮੈਂ ਕਈ ਵਾਰੀ ਬੇਨਤੀ ਕਰਨਾ ਤੁਹਾਡੇ ਚਰਨਾਂ 'ਚ ਵੀ ਡਾਕਟਰ ਨਾ ਕੋਈ, ਤੁਸੀਂ ਦੁਨੀਆ 'ਚ ਇੱਕ ਵੀ ਡਾਕਟਰ ਕੱਢ ਕੇ ਵਿਖਾਓ ਜਿਹੜਾ ਤੁਹਾਨੂੰ ਲਿਖ ਕੇ ਕਹੇ ਵੀ ਮੈਂ ਲਿਖਤਾ ਤੈਨੂੰ ਠੀਕ ਹੋ ਜਾਏਗਾ ਤੂੰ। ਉਹ ਕਹਿੰਦਾ I will try, ਮੈਂ ਕੋਸ਼ਿਸ਼ ਕਰੂੰਗਾ। ਕੋਈ ਡਾਕਟਰ ਲਿਖ ਕੇ ਨਹੀਂ ਦਿੰਦਾ ਜੀ, ਹਾਲਾਂਕਿ ਅਸੀਂ ਉਹਨੂੰ ਪੈਸੇ ਦਿੰਦੇ ਹਾਂ। ਪਰ ਬਾਬਾ ਫਰੀਦ ਸਾਹਿਬ ਕਹਿੰਦੇ ਮੈਂ ਤੇ ਤੈਨੂੰ ਲਿਖ ਕੇ ਦਿੱਤਾ ਹੋਇਆ ਵੀ ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਝ ਪਾਏ, ਤੂੰ ਮੰਨਦਾ ਹੀ ਨਹੀਂ ਭਲਿਆ। ਇਸ ਲਈ ਇਹ ਚੀਜ਼ਾਂ ਫਿਕਟਡ ਨੇ, ਅਸਰਦਾਰ ਨੇ। ਬਿਮਾਰੀਆਂ ਦੀ ਆਰੰਭਤਾ ਬ੍ਰੇਨ ਤੋਂ ਹੁੰਦੀ ਹੈ, ਬ੍ਰੇਨ ਨੂੰ ਮਨ ਦਿੰਦਾ ਹੈ। ਬ੍ਰੇਨ ਤੇ ਸਰੀਰ ਨਾਲ ਵੀ ਖਤਮ ਹੋ ਜਾਂਦਾ ਨਾ, ਮਨ ਨਹੀਂ ਖਤਮ ਹੁੰਦਾ। ਮਨ ਇੱਕ ਉਹ ਹਾਰਡ ਡਿਸਕ ਹੈ ਜਿਹੜੀ ਜਨਮਾਂ ਤੱਕ ਨਾਲ ਜਾਂਦੀ ਹੈ। ਜਦੋਂ ਵੀ ਆਪਾਂ ਕਿਸੇ ਹਾਰਡ ਡਿਸਕ ਨੂੰ ਕਿਸੇ ਪੀਸੀ 'ਚ ਪਾਵਾਂਗੇ, ਉੱਥੇ ਚੁੱਕ ਲੈਂਦੀ ਉਹ, ਉਹਦੇ ਸਾਰਾ ਡਾਟਾ ਆ ਜਾਂਦਾ। ਇਵੇਂ ਮਨ ਜਿਹੜੇ ਜਨਮ 'ਚ ਜਾਊਗਾ, ਉਹ ਆਪਣੇ ਸੰਸਕਾਰ ਫੇਰ ਨਵੇਂ ਦਿਮਾਗ ਨੂੰ ਦੇ ਦਿੰਦਾ, ਉੱਥੋਂ ਫੇਰ ਸ਼ੁਰੂ ਹੋ ਜਾਂਦਾ। ਤੇ ਦਿਮਾਗ ਹਰੇਕ, ਤੁਸੀਂ ਜਾਣਦੇ ਹੋਗੇ, ਦਿਮਾਗ ਹਰੇਕ ਵਿਚਾਰ ਨੂੰ, ਹਰੇਕ ਸਰੀਰ ਦੇ ਹਿੱਸੇ ਨੂੰ ਮੈਸੇਜ ਕਨਵੇ ਕਰਦਾ, ਫਿਰ ਅੱਗੇ ਸਰੀਰ ਦੀ ਕੱਲਾ ਕੱਲਾ ਅੰਗ ਬੋਡੀ ਕੰਮ ਕਰਦੀ। ਤੇ ਮਹਾਰਾਜ ਦੇ ਬਚਨ ਨੇ ਕਹਿਣ ਲੱਗੇ, ਸਾਚ ਨਾਮ ਮੇਰੇ ਹਿਰਦੈ ਵਸੈ ਰਹਾਉ, ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੇ। ਜਿਵੇਂ ਕੋਈ ਪ੍ਰਾਣੀ ਮਾਇਆ ਦੀ ਪਕੜ ਵਿੱਚ, ਪਦਾਰਥ ਦੇ ਪਕੜ ਵਿੱਚ ਗਲਤਾਨ ਰਹਿੰਦਾ, ਤੈਸੇ ਸੰਤ ਜਨ RAM ਨਾਮ ਰਵਤ ਰਹੇ। ਵੇਖੋ ਉਦਾਹਰਣ, ਇਹ ਬਾਣੀ ਦੀ ਵਿਸ਼ੇਸ਼ਤਾ ਹੈ, ਉਦਾਹਰਣ ਦਿੱਤੀ ਹੈ ਬੁਰੇ ਬੰਦੇ ਦੀ, ਰਿਜ਼ਲਟ ਚੰਗਾ ਦਿੱਤਾ। ਵੀ ਜਿਵੇਂ ਬੰਦਾ ਕੋਈ ਮਾਇਆ ਦੇ ਮੋਹ 'ਚ ਪਕੜ ਰੱਖਦਾ ਨਾ, ਐਵੇਂ ਰੱਬ ਦੇ ਪਿਆਰੇ ਰੱਬ ਦੇ ਨਾਂ ਵਿੱਚ ਰਵੇ ਰਹਿੰਦੇ ਨੇ। ਮੈਂ ਮੂਰਖ ਮੁਗਧ ਉੱਪਰ ਕਰੋ ਦਇਆ, ਹੇ ਮਾਲਕ ਜੀ ਮੈਂ ਮੂਰਖ ਹਾਂ, ਮਨ ਕਰਕੇ ਵੀ ਪਾਗਲ ਹਾਂ, ਅਣਜਾਣ ਹਾਂ ਤੇ ਮੇਰੇ ਤੇ ਦਇਆ ਕਰੋ। ਤਉ ਸ਼ਰਨਾਗਤ ਰਹੂੰ ਪਿਆ, ਇਸ ਕਰਕੇ ਮੈਂ ਤੇਰੀ ਸ਼ਰਨੀ ਪਿਆ ਰਹਿਣਾ ਵੀ ਅੱਜ ਨਹੀਂ ਤੇ ਕੱਲ੍ਹ ਦਇਆ ਤੇ ਕਰੇਂਗਾ ਨਾ। ਤੁਸੀਂ ਦੁਨੀਆ 'ਚ ਵੇਖਿਓ ਵੀ ਕਿਸੇ ਬੰਦੇ ਨੂੰ ਬੰਦੇ ਤੋਂ ਲੋੜ ਹੋਵੇ ਨਾ, ਉਹ ਮੰਗਦਾ ਇੱਕ ਵਾਰੀ, ਤੇ ਜਦੋਂ ਨਹੀਂ ਦਿੰਦਾ ਫਿਰ ਦੁਬਾਰਾ ਫਿਰ ਕਹਿੰਦਾ ਵੀ ਕੋਈ ਗੱਲ ਨਹੀਂ, ਹੱਲ ਕਰ ਦੇ, ਮੈਂ ਕਿਹੜਾ ਭੱਜਦਾ ਤੇਰੇ ਤੋਂ। ਕਦੀ ਇੰਨਾ ਕੁ ਢੀਠ ਬੰਦਾ ਹੋ ਕੇ ਗੁਰੂ ਕੋਲੋਂ ਮੰਗਣ ਲੱਗੇ ਤੇ ਲੋੜ ਹੀ ਨਹੀਂ ਪੈਂਦੀ ਦੁਨੀਆ ਤੋਂ ਮੰਗਣ ਦੀ। ਮਹਾਰਾਜ ਦੇ ਬਚਨ, ਕਹਿਤ ਨਾਨਕ ਸੰਸਾਰ ਕੇ ਨਿਫਲ ਕਾਮਾ। ਜੇ ਗੁਰੂ ਨਾਲ ਨਹੀਂ ਜੁੜੇ ਨਾ, ਫਿਰ ਅਵਰ ਕਾਜ ਤੇਰਾ ਕਿਤੈ ਨਾ ਕਾਮ। ਜੇ ਰੱਬ ਦੀ ਬੰਦਗੀ ਨਹੀਂ ਕੀਤੀ, ਫਿਰ ਸੰਸਾਰ ਦੇ ਜਪਹੁ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਰੱਬ ਦੀ ਬੰਦਗੀ ਗੁਰੂ ਦੇ ਬਚਨ ਤੋਂ ਬਿਨਾਂ ਜੋ ਕਰੋਗੇ, ਭਾਵੇਂ ਉਹ ਸੰਸਾਰਕ ਹੈ ਭਾਵੇਂ ਧਾਰਮਿਕ ਦੁਨੀਆ ਦੇ ਕੋਈ ਕਰਮ ਨੇ, ਵਿਅਰਥ ਹੋਣਗੇ। ਤੇ ਕਰਨਾ ਕੀ ਹੈ? ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ।
ਗੁਰੂ ਦੀ ਕਿਰਪਾ ਬਖਸ਼ਿਸ਼ ਦੁਆਰਾ ਕੋਈ ਅੰਮ੍ਰਿਤ ਨਾਮ ਨੂੰ ਪ੍ਰਾਪਤ ਕਰਦਾ ਹੈ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ। ਮਿਲਦਾ ਕਿੱਥੋਂ ਹੈ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ। ਇਸ ਕਾ ਵਿਸ਼ਰਾਮ, ਵਿਸ਼ਰਾਮ ਦਾ ਅਰਥ ਹੁੰਦਾ ਪੱਕਾ ਟਿਕਾਣਾ। ਇਹਦਾ ਪੱਕਾ ਟਿਕਾਣਾ ਸਰੀਰ 'ਚ ਹੈ, ਗੁਰਮੰਤਰ ਨਾਮ ਬਾਹਰ ਹੈ, ਪਰ ਜਿਸ ਨਾਮ ਨਾਲ ਜੋੜਨਾ ਹੈ, ਜੋ ਸਾਡੇ ਜੀਵਨ ਦਾ ਆਧਾਰ ਹੈ, ਉਹ ਧੁਨ ਹੈ, ਉਹ ਅਨਾਹਤ ਹੈ। ਉਹਦੇ ਨਾਲ ਸ਼ਬਦ ਅੰਦਰੋਂ ਜੋੜਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਮੇਂ ਦੀ ਸੀਮਾ ਸਮਾਪਤ ਹੈ। ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਆਪ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ਣੀ, ਅਸੀਸਾਂ ਬਖਸ਼ਿਸ਼ ਕਰਨੀਆਂ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਅਦਬ ਪਿਆਰ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।